ਅਸੀਂ ਵੀ ਜਿਹੜੇ ਲੀਡਰ ਤੰਦਰੁਸਤੀ ਤਾਂ ਅਸੀਂ ਤੰਦਰੁਸਤੀ ਨਾਲ ਉਹਦੇ ਜਦੋਂ ਉਹਨਾਂ ਦੀ ਸਿਹਤ ਦਾ ਆਉਣ ਹੈ ਫਿਰ ਅਸੀਂ ਵੀ ਇੱਥੇ ਰੋਟੀ ਖਾ ਕੇ ਕੀ ਕਰਨਾ ਹੈ ਜਦੋਂ ਲੀਡਰ ਹੀ ਭੁੱਖੇ ਬੈਠੇ ਨੇ ਅਸੀਂ ਵੀ ਉਸ ਨੂੰ ਦੇਖਦੇ ਹੋਏ ਸਾਰੇ ਜਿੰਨੀ ਵੀ ਊਰੇ ਸੰਗਤ ਹੈ ਸਾਰੀ ਨੇ ਭੁੱਖ ਹੜਤਾਲ ਕਰਤੀ ਅੱਜ ਸਵੇਰ ਤੋਂ ਤੁਸੀਂ ਵੀ ਨਹੀਂ ਕੁਝ ਖਾਧਾ ਹੈ ਨਹੀਂ ਜੀ ਕੁਝ ਨਹੀਂ ਖਾਧਾ ਜ ਸਵੇਰ ਤੋਂ ਸਭ ਕੁਝ ਨਾ ਚਾਹ ਨਾ ਪਾਣੀ ਕੁਝ ਨਹੀਂ ਰੱਖਣਾ ਬਹੁਤ ਇਸ ਤਰ੍ਹਾਂ ਔਖਾ ਹੋ ਜਾਂਦਾ ਸਰੀਰ ਨੂੰ ਆਪਣੇ ਔਖਾ ਨਹੀਂ ਸਾਨੂੰ ਨਹੀਂ ਔਖਾ ਜਦੋਂ ਸਾਡਾ ਸਾਰਾ ਕੁਝ ਢੱਲੇ ਵਾਲਾ ਦਾਤੇ ਲਾਈ ਬੈਠਾ ਆਉਦਾ ਹੂੰ ਤੇ ਸਾਨੂੰ ਅਸੀਂ ਉਹ ਸਾਡੇ ਵਾਸਤੇ ਉਹ ਲਾਈ ਬੈਠਾ ਹਮ ਸਾਰੇ ਹਿੰਦੁਸਤਾਨ ਵਾਸਤੇ ਲਾਈ ਬੈਠਾ ਉਹ ਹਮ ਕੱਲੇ ਸਾਡੇ ਵਾਸਤੇ ਨਹੀਂ ਸਾਰੇ ਹਿੰਦੁਸਤਾਨ ਵਾਸਤੇ ਉਹ ਬੈਠੇ ਅਮਰਤ ਵਰਤ ਹਮ ਤੇ ਜੇ ਉਹ ਬੈਠ ਸਕਦੇ ਆ ਤੇ ਸਾਨੂੰ ਅਸੀਂ ਸੰਘਰਸ਼ ਦੇ ਵਿੱਚ ਹੈਗੇ ਸਾਡਾ ਸਾਰੇ ਹੈ ਤਾਂ ਫਰਜ਼ ਬੰਦਾ ਹਮ ਖਨੌਰੀ ਬਾਰਡਰ ਦੇ ਉੱਪਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਅੱਜ 15ਵਾਂ ਦਿਨ ਹੋ ਚੁੱਕਿਆ ਹੈਗਾ ਲਗਾਤਾਰ ਡਾਕਟਰ ਜਿਹੜਾ ਉਹਨਾਂ ਦੇ ਸਿਹਤ ਦਾ ਚੈੱਕਅਪ ਕਰ ਰਹੇ ਨੇ ਪਰ ਡਾਕਟਰਾਂ ਦਾ ਵੀ ਕਹਿਣਾ ਹੈਗਾ ਕਿ ਲਗਾਤਾਰ ਉਹਨਾਂ ਦੀ ਸਿਹਤ ਹੈ ਜਿਹੜੀ ਉਹ ਵਿਗੜਦੀ ਜਾ ਰਹੀ ਹੈਗੀ 11 ਕਿਲੋ ਦੇ ਕਰੀਬ ਭਾਰਨ ਘਟ ਚੁੱਕਿਆ ਹੈਗਾ ਤਾਂ ਇਸੇ ਨੂੰ ਦੇਖਦਿਆਂ ਹੋਇਆਂ ਅੱਜ ਖਨੌਰੀ ਬਾਰਡਰ ਦੇ ਉੱਪਰ ਜਿੰਨੀਆਂ ਵੀ ਕਿਸਾਨਾਂ ਦੀਆਂ ਟਰਾਲੀਆਂ ਖੜੀਆਂ ਸਨ ਉਹਨਾਂ ਦੇ ਵਿੱਚ ਜਿਹੜੇ ਉਹਨਾਂ ਦਾ ਆਰਜੀ ਰਸੋਈ ਸੀ ਜਿੱਥੇ ਉਹ ਖਾਣਾ ਤਿਆਰ ਕਰਦੇ ਸੀ ਤਾਂ ਅੱਜ ਉਹ ਬੰਦ ਕਰ ਦਿੱਤਾ ਗਿਆਗਾ ਇੱਕ ਦਿਨ ਦੇ ਲਈ ਕਿਸਾਨਾਂ ਨੇ ਬਿਲਕੁਲ ਕੋਈ ਚੁੱਲ੍ਹਾ ਅੱਜ ਨਹੀਂ ਬਾਲਿਆ ਹੈਗਾ ਤਾਂ ਇਹ ਤਸਵੀਰ ਹੈਗੀ ਇਹ ਲੰਗਰ ਵੀ ਜਿਹੜਾ ਇੱਥੇ ਚੱਲ ਰਿਹਾ ਸੀਗਾ 13 ਫਰਵਰੀ ਤੋਂ ਲਗਾਤਾਰਨ ਮਿੱਥੇ ਸਮੇਂ ਲਈ ਪਿੰਡ ਸ਼ੇਰਗੜ੍ਹ ਦਾ ਜਿਹੜਾ ਲੰਗਰ ਸੀਗਾ ਇਹ ਬੰਦ ਪਿਆਗਾ ਕਿਸਾਨਾਂ ਦਾ ਕਹਿਣਾਗਾ ਕਿ ਸਾਰੇ ਲੰਗਰ ਅੱਜ ਬੰਦ ਕਰ ਦਿੱਤੇ ਗਏ ਨੇ ਕਿਉਂਕਿ ਲਗਾਤਾਰ ਜਿਹੜਾ ਉਹਨਾਂ ਦਾ ਲੀਡਰ ਹੈਗਾ ਉਹਦੀ ਜਿਹੜੀ ਸਿਹਤ ਹੈ ਉਸ ਨੂੰ ਦੇਖਦੇ ਹੋਏ ਸਾਰੇ ਹੀ ਕਿਸਾਨਾਂ ਨੇ ਜਿਹੜਾ ਫੈਸਲਾ ਲਿਆਗਾ ਕਿ ਉਹ ਬਿਲਕੁਲ ਵੀ ਅੱਜ ਚੁੱਲ੍ਹੇ ਨਹੀਂ ਬਾਲਣਗੇ ਸਿਰਫ ਪਾਣੀ ਦੇ ਉੱਪਰ ਹੀ ਅੱਜ ਪੂਰਾ ਦਿਨ ਕਿਸਾਨ ਕੱਢਣਗੇ ਗੱਲ ਕਰਦੇ ਵੀਰ ਜੀ ਕੀ ਨਾਮ ਹੈ ਆਪਣਾ ਆਪਣਾ ਰਮਾਲਾ ਸਿੰਘ ਜੀ ਹਾਂ ਕਿਵੇਂ ਦੇਖਦੇ ਹੋ ਅੱਜ ਤੁਸੀਂ ਕੋਈ ਚੁੱਲ੍ਹਾ ਨਹੀਂ ਬਾਲਿਆ ਹੈਗਾ ਨਾ ਜੀ ਅੱਜ ਬਿਲਕੁਲ ਉਹ ਜੋ ਕੌੜਾਈ थी ਵੀ ਮਣਾ ਤੇ ਮਣੀ ਆਈ ਅੱਜ ਤੇ ਉਹਨੇ ਸਿਹਤ ਨੂੰ ਲੈ ਕੇ ਸਾਰੇ ਅੱਜ ਜੀ ਇਸੇ ਗੱਲ ਤੇ ਚਿੰਤਾਤੇ ਨੇ ਤੇ ਸਭ ਇਸੇ ਬਿਨਾਂ ਰੋਟੀ ਤੋਂ ਬਿਨਾਂ ਖਾਣੇ ਤੋਂ ਬੈਠੇ ਨੇ ਬਿਲਕੁਲ ਲੰਗਰ ਵੀ ਅਸੀਂ ਦੇਖਦੇ ਸੀ ਵੀ ਹਰ ਟਾਈਮ ਚੱਲਦਾ ਰਹਿੰਦਾ ਸੀ ਖੁਦ ਵੀ ਅਸੀਂ ਖਾਣਾ ਇੱਥੇ ਖਾਂਦੇ ਸੀ ਆ ਕੇ ਤਾਂ ਜੇ ਵੀ ਬੰਦ ਕਰ ਦਿੱਤਾ ਗਿਆ ਬਿਲਕੁਲ ਬਿਲਕੁਲ ਬੰਦ ਹੈ ਜੀ ਅੱਜ ਇਹ ਪੂਰਾ ਅੱਜ ਪੂਰੇ ਦਿਨ ਵਾਸਤੇ ਜੇ ਲੋੜ ਪਈ ਤਾਂ ਲੰਮੇ ਸਮੇਂ ਤੱਕ ਵੀ ਬੰਦ ਹੋ ਸਕਦਾ ਜੀ ਹੂੰ ਤਾਂ ਕਿਵੇਂ ਦੇਖਦੇ ਹਾਂ ਜਿਵੇਂ ਸੇਤਾਂ ਬਹੁਤ ਜ਼ਿਆਦਾ ਮਤਲਬ ਤੁਹਾਡੀਆਂ ਵੀ ਜ਼ਿਆਦਾ ਨਹੀਂ ਗਈਆਂ ਹਨਾ ਉਮਰ ਹੋ ਚੁੱਕੀ ਹੈ ਤਾਂ ਇਹ ਜਿਹੇ ਫੈਸਲੇ ਕਿਵੇਂ ਲੱਗਦਾ ਹੈ ਅਸੀਂ ਵੀ ਜਿਹੜੇ ਲੀਡਰ ਤੰਦਰੁਸਤੀ ਤਾਂ ਅਸੀਂ ਤੰਦਰੁਸਤੀ ਨਾਲ ਉਹਦੇ ਜਦੋਂ ਉਹਨਾਂ ਦੀ ਸਿਹਤ ਠਾਉਣ ਆ ਫਿਰ ਅਸੀਂ ਵੀ ਇੱਥੇ ਰੋਟੀ ਖਾ ਕੇ ਕੀ ਕਰਨਾ ਜਦੋਂ ਲੀਡਰ ਹੀ ਭੁੱਖੇ ਬੈਠੇ ਨੇ ਅਸੀਂ ਵੀ ਉਸ ਨੂੰ ਦੇਖਦੇ ਹੋਏ ਸਾਰੀ ਜਿੰਨੀ ਵੀ ਉਰੇ ਸੰਗਤ ਹੈ ਸਾਰੀ ਨੇ ਭੁੱਖ ਹੜਤਾਲ ਕਰਤੀ ਅੱਜ ਸਵੇਰ ਤੋਂ ਤੁਸੀਂ ਵੀ ਨਹੀਂ ਕੁਝ ਖਾਧਾ ਨਹੀਂ ਜੀ ਕੁਝ ਨਹੀਂ ਖਾਧਾ ਜ ਸਵੇਰ ਤੋਂ ਸਭ ਕੁਝ ਨਾ ਚਾਹ ਨਾ ਪਾਣੀ ਕੁਝ ਨਹੀਂ ਢੱਲੇਵਾਲ ਸਾਹਿਬ ਨਾਲ ਤੁਹਾਡੀ ਗੱਲ ਹੁੰਦੀ ਹੈ ਹਾਂ ਜੀ ਅਸੀਂ ਤਾਂ ਖਰਾਜੀ ਆਏ ਅਜੇ ਤੇ ਹੁਣ ਮਿਲਦੇ ਆ ਜਾ ਕੇ ਉਹਨਾਂ ਨੂੰ ਪਰ ਹੁਣ ਸੰਗਤ ਉਰੇ ਹੈਗੀ ਪਹਿਲਾਂ ਤੇ ਉਹ ਦੱਸ ਰਹੇ ਨੇ ਸਾ ਬਿਲਕੁਲ ਕੱਲ ਵੀ ਬਹੁਤ ਕਮਜ਼ੋਰ ਤੇ ਇਹ ਚੀਜ਼ ਨੂੰ ਕਿਵੇਂ ਦੇਖਦੇ ਜਿਵੇਂ ਤੁਸੀਂ ਪਿੰਡਾਂ ਚੋਂ ਚੱਲ ਕੇ ਆਏ ਹੋ ਤੁਹਾਨੂੰ ਲੱਗਿਆ ਵੀ ਸਾਡਾ ਜਿਹੜਾ ਲੀਡਰ ਹੈ ਉੱਥੇ ਲਗਾਤਾਰ ਭੁੱਖ ਭੁਖ ਹੜਤਾਲ ਤੇ ਮਰਨ ਵਰਤੇ ਬੈਠਾ ਹੈਗਾ ਤਾਂ ਪੂਰਾ ਜਿਵੇਂ ਤੁਹਾਡੇ ਨਾਲ ਜਿਹੜੇ ਕਿਸਾਨ ਆਏ ਨੇ ਕਿਵੇਂ ਲੱਗਦਾ ਹੈਗਾ ਮਾਹੌਲ ਲੱਗਦਾ ਤਾਂ ਜੀ ਹੁਣ ਮਾੜੀਆਂ ਨੀਤੀਆਂ ਨੇ ਸਰਕਾਰ ਦੀਆਂ ਸੁਣੀ ਨਹੀਂ ਰਹੀ ਕੋਈ ਹੂੰ ਲੀਡਰਾਂ ਖਾਤਰੀ ਹੈ ਜੇ ਹੁਣ ਲੀਡਰ ਜਿਉਂਦਾ ਤਾਂ ਅਸੀਂ ਜਿਉਂਨੇ ਹੂੰ ਤੇ ਜੇ ਉਹਨੂੰ ਕੁਛ ਹੁੰਦਾ ਤਾਂ ਫਿਰ ਇੱਥੇ ਰਹਿ ਕੇ ਵੀ ਕੀ ਫਾਇਦਾ ਆਪਣਾ ਪਰ ਕਿਸਾਨ ਵਿੱਚ ਕਿਸਾਨ ਕਹਿ ਰਹੇ ਨੇ ਵੀ ਜੇ ਨਾ ਕੋਈ ਫੈਸਲਾ ਸਰਕਾਰ ਨੇ ਲਿਆ ਤਾਂ ਅਸੀਂ ਲੰਮਾ ਟਾਈਮ ਵੀ ਉਹਨਾਂ ਨਾਲ ਮਰਨ ਵਰਤੇ ਬੈਠ ਸਕਦੇ ਹਾਂ ਜੀ ਹਾਂ ਇਹ ਜਿਹੜੀ ਭੁੱਖ ਹੜਤਾਲ ਹੈ ਅੱਜ ਇਹ ਵੱਧ ਸਕਦੀ ਹੈ ਅੱਜ ਤਾਂ ਇੱਕ ਦਿਨ ਦੀ ਕਾਲ ਹੈ ਤੇ ਜੇ ਨਹੀਂ ਕੋਈ ਗੱਲਬਾਤ ਹੁੰਦੀ ਇਹ ਫੇ ਵਧੂਗੀ ਸਾਰੀ ਜੰਨੀ ਔਰੇ ਵੀ ਜਿੰਨੇ ਵੀ ਪਬਲਿਕ ਔਰੇ ਜਿੰਨੇ ਕਿਸਾਨ ਔਰੇ ਸਾਰੀ ਭੁੱਖ ਹੜਤਾਲ ਤੇ ਵੀ ਇਹ ਵੱਧ ਸਕਦੇ ਆ ਵਧਾ ਸਕਦੇ ਨੇ ਅੱਜ ਸ਼ਾਮ ਤੱਕ ਦੇਖਦੇ ਵੀ ਕੀ ਬਣਦਾ ਤਾਂ ਸੁਰੱਖਿਆ ਵੀ ਅਸੀਂ ਦੇਖਿਆ ਵੀ ਡੱਲੇਵਾਲ ਸਾਹਿਬ ਦੀ ਸਖਤ ਕਰ ਦਿੱਤੀ ਗਈ ਹੈ ਵੀ ਡਾਰਾ ਕਿਸਾਨਾਂ ਨੂੰ ਕੀ ਜਦੋਂ ਪਹਿਲਾਂ ਸ਼ੁਰੂ ਕਰਿਆ ਸੀਗਾ ਤਾਂ ਪੁਲਿਸ ਨੇ ਜਿਹੜਾ ਰੀਟੇਨ ਕਰ ਲਿਆ ਸੀਗਾ ਹਾਂਜੀ ਉਸੇ ਨੂੰ ਦੇਖਦੇ ਹੋਏ ਵੀ ਇਹ ਅਜਨ ਪਤਾ ਸਰਕਾਰ ਕਦੋਂ ਕੋਈ ਹਮਲਾ ਕਰ ਦੇ ਚੱਕ ਲੈ ਵੀ ਉਹ ਜਾਦੇ ਕਮਜ਼ੋਰ ਹੋ ਗਿਆ ਉਸੇ ਕਰਕੇ ਅਸੀਂ ਵੀ ਅੱਜ ਬੁੜੀਆਂ ਲੈ ਕੇ ਆਏ ਆਪਣੇ ਪਿੰਡੋਂ ਤੇ ਬੁੜੀਆਂ ਦੀ ਸੁਰੱਖਿਆ ਵੀ ਉਹਨਾਂ ਨੂੰ ਜਾਦੇ ਦਿੱਤੀ ਗਈ ਆ ਤੇ ਬੰਦਿਆਂ ਦੇ ਵੀ ਜਿੰਨੀ ਵੱਧ ਤੋਂ ਵੱਧ ਸਕਿਉਰਿਟੀ ਲਾਈ ਗਈ ਆ ਲਾਈ ਆ ਉਹਨੂੰ ਜਾਦੇ ਵਧਾਈਆਂ ਨੇ ਸਾਰਾ ਲੰਮਾ ਤੋਂ ਵੀ ਜਿੰਨੀ ਜਨਾਹ ਉਹ ਆਪਣਾ ਉਹਦਾ ਏਰੀਆ ਬੰਦ ਕਰਤਾ ਵੈਲਗੂਲ ਕਰਕੇ ਪੈਪਾਪੂ ਪਾ ਲਾ ਕੇ ਵੀ ਕੋਈ ਵੀ ਬੰਦਾ ਕਿਸੇ ਪਾਸੇ ਵੀ ਆ ਕੇ ਕੋਈ ਇਹ ਜੀ ਵਾਰਦਾਤ ਨਾ ਕਰ ਸਕੇ ਜੀ ਇਹ ਫੈਸਲੇ ਨੂੰ ਕਿਵੇਂ ਦੇਖਦੇ ਹੋ ਵੀ ਦਿੱਲੀ ਵੀ ਤੁਸੀਂ ਲਗਾਤਾਰ ਪਹਿਲਾਂ ਬੈਠੇ ਹੋਗੇ ਤਾਂ ਲੰਮਾ ਸਮਾਂ ਅੰਦੋਲਨ ਚੱਲਿਆ ਪਰ ਇਸ ਤਰ੍ਹਾਂ ਦਾ ਕਦੇ ਫੈਸਲਾ ਨਹੀਂ ਲਿਆ ਕਿਉਂਕਿ ਕਿਸਾਨ ਲੀਡਰ ਮਰਨ ਵਰਤ ਦੇ ਉੱਪਰ ਬੈਠ ਜਾਵੇ ਤਾਂ ਹੁਣ ਇੱਕ ਨਵਾਂ ਫੈਸਲਾ ਤੁਸੀਂ ਲੈ ਲਿਆ ਕਿ ਸਾਰੇ ਕਿਸਾਨ ਨਹੀਂ ਹੁਣ ਜਿਹੜਾ ਡਲੇਵਾਲ ਸਾਹਿਬ ਦੇ ਮਗਰ ਬੈਠੋਗੇ ਤਾਂ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਜਿਹੜਾ ਇਸ ਤਰ੍ਹਾਂ ਦੇ ਫੈਸਲੇ ਨੇ ਨੁਕਸਾਨ ਪਹੁੰਚਾ ਸਕਦੇ ਨੇਗੇ ਨੀ ਫਿਰ ਹੋਰ ਕੋਈ ਹੱਲ ਹੀ ਨਹੀਂ ਹੈਗਾ ਜੀ ਕੋਈ ਫਿਰ ਜੋ ਸਰਕਾਰ ਸੁਣਦੀ ਹੋਈ ਨਹੀਂ ਕੋਈ ਉਹਦੇ ਲਈ ਫਿਰ ਇਹੋ ਜਿਹੇ ਫੈਸਲੇ ਲੈਣੇ ਪੰਦੇ ਨੇ ਹੂੰ ਦੇ ਹੁਣ ਬੜਾ ਮੋਟਾ ਕੋਈ ਸਰਕਾਰ ਕਿਸੇ ਪਾਸੇ ਬੋਲੇ ਹੂੰ ਕੋਈ ਗੱਲਬਾਤ ਕਰੇ ਫਿਰ ਤਾਂ ਕੋਈ ਰਾਹ ਖੁੱਲ ਸਕਦਾ ਹੈ ਹੂੰ ਜੋ ਸਰਕਾਰ ਤਾਂ ਚੁੱਪ ਆ ਜਮੇ ਕਿਸੇ ਪਾਸਿਓਂ ਕੋਈ ਹੰਗਾਰਾ ਹੀ ਨਹੀਂ ਆਉਂਦਾ ਤੇ ਉੱਥੇ ਵੀ ਦੇਖ ਲਓ ਸ਼ੰਭੂ ਬਾਰਡਰ ਤੇ ਵੀ ਦੋ ਵਾਰੀ ਕਈ ਕੁਝ ਹੋ ਗਿਆ ਉਹ ਵੀ ਪੈਦਲ ਵੀ ਨਹੀਂ ਜਾਣ ਦਿੰਦੇ ਪਹਿਲਾਂ ਕਹਿੰਦੇ ਵੀ ਸੁੱਦੇ ਟਰੈਕਟਰ ਨੇ ਏ ਬਹੁਤ ਟੈਂਕ ਬਣ ਗਏ ਜੀ ਤੁਸੀਂ ਐ ਕਰਦੇ ਹੋ ਵੈਰੀਫਾਈ ਕਰ ਲਿਆ ਐਮਕਾ ਤੇ ਐਮਕਾ ਸੌਕਸ ਕਹਿੰਦੇ ਹੁਣ ਕੱਲੇ ਪੈਦਲ ਵੀ ਤੁਰ ਕੇ ਨਹੀਂ ਜਾਣ ਦਿੰਦੇ ਰਹੇ ਦੇਖ ਕਿੱਡੀਆਂ ਮਾੜੀਆਂ ਨੀਤੀਆਂ ਸਰਕਾਰ ਦੀਆਂ ਹੂੰ ਤੁਸੀਂ ਵੀ ਨੌਜਵਾਨਾਂ ਨੂੰ ਪਹੁੰਚੋਗੇ ਇੱਥੇ ਤੁਸੀਂ ਵੀ ਬਿਲਕੁਲ ਖਾਣਾ ਨਹੀਂ ਖਾਧਾ ਅੱਜ ਨਹੀਂ ਜੀ ਸਵੇਰ ਦਾ ਨਹੀਂ ਤੁਸੀਂ ਹੂੰ ਹਾਂਜੀ ਕਿਉਂਕਿ ਉਹ ਸ਼ੰਭੂ ਬਾਰਡਰ ਤੇ ਵੀ ਹੁਣ ਪੈਦਲ ਵੀ ਜਾ ਰਹੇ ਆਂਗੇ ਪੈਦਲ ਵੀ ਨਹੀਂ ਜਾਣ ਲੱਗ ਰਹੇ ਕਿਉਂਰੇ ਸੁਰੱਖਿਆ ਬਹੁਤ ਵਧਾਤੀ ਜਾਂਦਾ ਨੇ ਹੂੰ ਕੱਲ ਦੀ ਬਹੁਤ ਤਾਕੜੀ ਫੋਰਸ ਲਾ ਰਹੀ ਹੈ ਜਾਂਦਾ ਨੇ ਸਾਰੇ ਕਿਤੇ ਜਿਵੇਂ ਪਹਿਲਾਂ ਲੱਗੀ ਤੀਗੀ 13 ਤਰੀਕ ਤੋਂ ਉਵੇਂ ਜਾ ਦੁਆਰੋ ਕਰਤਾ ਇਹਨਾਂ ਨੇ ਡੱਲੇਵਾਲ ਸਾਹਿਬ ਦੀ ਸਿਹਤ ਵੀ ਲਗਾਤਾਰ ਡਾਊਨ ਹੁੰਦੀ ਜਾ ਰਹੀ ਹੈਗੀ ਤਾਂ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਹਾਲਾਤ ਨੇ ਹੋਣਾ ਹਾਲਾਤ ਆ ਬਹੁਤ ਮਾੜੇ ਨੇ ਕਿਉਂਕਿ ਰੋਜ਼ ਉਹਨਾਂ ਦਾ ਚੈੱਕਅਪ ਹੁੰਦਾ ਹੈਗਾ ਰੋਜ਼ ਕਿਤੇ ਬੀਪੀ ਘਟ ਜਾਂਦਾ ਹੈਗਾ ਕਿਤੇ ਵਜਨ 11-12 ਕਿਲੋ ਦਾ ਵਜਨ ਘਟ ਰਿਹਾ ਹੈਗਾ ਅੱਜ ਵੀ ਚੈੱਕਅਪ ਹੁਣ ਹੋਣਾ ਹੈਗਾ ਡਾਕਟਰ ਆ ਰਹੀ ਦੀ ਟੀਮ ਆ ਰਹੀ ਹੈ ਨੇ ਬਾਹਰੋਂ ਹੁਣ ਹੋਣਾਗਾ ਉਹਨਾਂ ਦਾ ਚੈੱਕਅਪ ਹੁਣ ਮੋਰਚੇ 'ਚ ਕਿਸ ਤਰ੍ਹਾਂ ਦੀ ਚਰਚਾ ਹੈ ਕਿਉਂਕਿ ਤੁਸੀਂ ਵਕਫ ਵਕਫ ਟਰਾਲੀਆਂ ਦੇ ਵਿੱਚ ਰਹਿੰਨੇ ਹੋਗੇ ਆਪਣਾ ਖਾਣਾ ਆਪ ਬਣਾਉਨੇ ਹੋ ਤਾਂ ਕਿਸ ਤਰ੍ਹਾਂ ਦੀ ਚਰਚਾ ਚੱਲ ਰਹੀ ਹੈਗੀ ਚਰਚਾ ਤਾਂ ਇਹ ਹੀ ਹੈ ਵੀ ਜਿੰਨਾ ਚਿਰ ਕਿ ਮੈਂ ਅੱਜ ਤਾਂ 5 ਵਜੇ ਤੱਕ ਦੀ ਭੁੱਖ ਹੜਤਾਲ ਕਰੀ ਜਾਏਗੀ ਜੇ ਕਿਹਾ ਉਹਨਾਂ ਨੇ ਤਾਂ ਲੰਬਾ ਸਮਾਂ ਵੀ ਚੱਲ ਸਕਦਾ ਹੈ ਜੀ ਹੂੰ ਜਿੰਨਾ ਚਿਰ ਦੋਲਨ ਚੱਲ ਰਿਹਾ ਜਿੰਨਾ ਚਿਰ ਲੰਬਾ ਹੋ ਸਕਦਾ ਲੰਬਾ ਚੱਲੂ ਇਹ ਇਹ ਲੰਗਰ ਸੀਗਾ ਜਿਹੜਾ ਜਿਹੜਾ ਲਗਾਇਆ ਜਾਂਦਾ ਸੀ ਅੱਜ ਇਹ ਵੀ ਬਿਲਕੁਲ ਬੰਦ ਹੈ ਇਹ ਜੀ 13 ਤਰੀਕ ਤੋਂ ਚੱਲ ਰਿਹਾ ਹੈਗਾ ਲੰਗਰ ਸ਼ੁਭਾ ਸ਼ਾਮ ਤੇ 24 ਘੰਟੇ ਲੰਗਰ ਪਾਣੀ ਮਿਲਦਾ ਹੈਗਾ ਪਰ ਇਹ ਵੀ ਬੰਦ ਕਰਤਾ ਗੜੀ ਸਾਹਿਬ ਤੋਂ ਲੰਗਰ ਆਂਦਾ ਸੀਗਾ ਉਹ ਵੀ ਬੰਦ ਕਰਾਤਾ ਜੀ ਹੋਰ ਵੀ ਪੰਜ-ਛੇ ਲੰਗਰ ਨੇ ਸਾਡੇ ਜਿਹੜੇ ਪੱਕੇ ਦੇ ਸਾਰੇ ਬੰਦ ਨੇ ਅੱਜ ਤਾਂ ਲੱਗਦਾ ਵੀ ਇਹ ਫੈਸਲਾ ਅੱਗੇ ਵੀ ਲਿਆ ਜਾ ਸਕਦਾ ਜਿਵੇਂ ਅੱਜ ਇੱਕ ਦਿਨ ਦੇ ਲਈ ਤੁਸੀਂ ਫੈਸਲਾ ਲਿਆ ਕੋਈ ਤਾਂ ਕਹਰੇ ਅੱਜ ਦਾ 5 ਵਜੇ ਤੱਕ ਦਾ ਜੀ ਹਾਂ ਤੇ ਲੰਬਾ ਵੀ ਹੋ ਸਕਦਾ ਜੀ ਇਹ ਅੱਛਾ ਅੱਗੇ ਵੀ ਫੈਸਲਾ ਲੈ ਸਕਦੇ ਹਾਂ ਜੀ ਲੱਗਦਾ ਤਿਆਰੀ ਉਸ ਤਰ੍ਹਾਂ ਦੀ ਹੈਗੀ ਹਾਂਜੀ ਹਾਂਜੀ ਅੱਜ ਅੱਜ ਉੱਥੇ ਪ੍ਰੈਸ ਹੋਣੀ ਹੈਗੀ ਸ਼ਾਮ ਨੂੰ 5 ਵਜੇ ਉੱਥੇ ਕਿਹੜਾ ਵੀ ਫੈਸਲਾ ਆਊਗਾ ਉਹ ਫੈਸਲੇ ਨਾਲ ਖੜਾਂਗੇ ਬਾਪੂ ਜੀ ਨੇ ਬਜ਼ੁਰਗ ਨੇ ਕਹਿੰਦੇ ਵੀ ਹਰ ਅੱਗੇ ਵੀ ਜਿਹੜਾ ਇਹ ਫੈਸਲਾ ਲੈ ਸਕਦੇ ਆ ਬਾਪੂ ਜੀ ਲੱਗਦਾ ਕਿਉਂਕਿ ਉਮਰ ਬਹੁਤ ਹੈਗੀ ਰੱਖਣਾ ਬਹੁਤ ਇਸ ਤਰ੍ਹਾਂ ਔਖਾ ਹੋ ਜਾਂਦਾ ਸਰੀਰ ਨੂੰ ਆਪਣੇ ਔਖਾ ਨਹੀਂ ਸਾਨੂੰ ਨਹੀਂ ਔਖਾ ਜਦੋਂ ਸਾਡਾ ਸਾਰਾ ਕੁਝ ੱਲੇਵਾਲ ਸਾਡਾ ਦਾਤੇ ਲਈ ਬਿਠਾ ਆਉਂਦਾ ਤੇ ਸਾਨੂੰ ਅਸੀਂ ਉਹ ਸਾਡੇ ਵਾਸਤੇ ਉਹ ਲਾਈ ਬਿਠਾ ਸਾਰੇ ਹਿੰਦੁਸਤਾਨ ਵਾਸਤੇ ਲਾਈ ਬ ਕੱਲੇ ਸਾਡੇ ਵਾਸਤੇ ਨਹੀਂ ਸਾਰੇ ਹਿੰਦੁਸਤਾਨ ਵਾਸਤੇ ਉਹ ਬੈਠੇ ਅਮਰਤ ਵਰਤੇ ਹੂੰ ਤੇ ਜੇ ਉਹ ਬੈਠ ਸਕਦੇ ਆ ਤੇ ਸਾਨੂੰ ਅਸੀਂ ਸੰਘਰਸ਼ ਦੇ ਵਿੱਚ ਹੈਗੇ ਸਾਡਾ ਸਾਰੇ ਹੈ ਤਾਂ ਫਰਜ਼ ਬਣਦਾ ਹੂੰ ਅਸੀਂ ਫਰਜ਼ ਨਿਭਾਵਾਂਗੇ ਆ ਉਹਦਾ ਜੇ ਅੱਗੇ ਵੀ ਕਈ ਦਿਨ ਬੈਠਣਾ ਹਾਂ ਜੇ ਚੱਲੂਗਾ ਲੰਬਾ ਚਲਾਵਾਂਗੇ ਹੂੰ ਤਾਂ ਫਿਰ ਪਰਿਵਾਰ ਕਈ ਵਾਰੀ ਸੋਚ ਹੋ ਜਾਂਦੀ ਹੈ ਨਾ ਜਦੋਂ ਤੁਸੀਂ ਇੱਥੇ ਆਉਨੇ ਹੋ ਤਾਂ ਪਰਿਵਾਰ ਨਾਲ ਤਾਂ ਕੋਈ ਲਿੰਕ ਨਹੀਂ ਪਰਿਵਾਰ ਨਾਲ ਰਹਿਦਾ ਮੁੜ ਕੇ ਜਦੋਂ ਅਸੀਂ ਇੱਥੇ ਆ ਨਾ ਸਾਡਾ ਪਰਿਵਾਰ ਨਾਲ ਕੋਈ ਲਿੰਕ ਨਹੀਂ ਹੂੰ ਤਾਂ ਜਦੋਂ ਪਰਿਵਾਰ ਨੂੰ ਤਾਂ ਪਤਾ ਲੱਗੂ ਕਿ ਸਾਰੇ ਬੰਦੇ ਉੱਥੇ ਜਿਹੜੇ ਭੁੱਖ ਹੜਤਾਲ ਤੇ ਮਰਨ ਵਰਤੇ ਬੈਠ ਗਏ ਨੇ ਹਾਂਜੀ ਤੇ ਫਿਰ ਕੀ ਫਰਕ ਪਾਣਾ ਹੂੰ ਇਹ ਸਰਕਾਰ ਮਾਰੂ ਨੀਤੀਆਂ ਤੇ ਹੈਗੀ ਤਾਂ ਫਿਰ ਅਸੀਂ ਮਰ ਜਾਾਂਗੇ ਕੀ ਹੋ ਜੂਗਾ ਇਹ ਨਾਲ ਹੂੰ